ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੀਆਂ ਹਦਾਇਤਾਂ ਅਨੁਸਾਰ ਮੁਕੇਰੀਆਂ ਡੀਐਸਪੀ ਵਿਪਨ ਕੁਮਾਰ ਅਤੇ ਐਸਐਚਓ ਪ੍ਰਮੋਦ ਕੁਮਾਰ ਵੱਲੋਂ ਨਜਾਇਜ਼ ਅਸਲਾ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਅਧੀਨ ਮੁਕੇਰੀਆਂ ਪੁਲਿਸ ਨੇ ਇੱਕ ਵਿਅਕਤੀ ਨੂੰ ਦੇਸੀ ਕੱਟਾ ਅਤੇ 14 ਜਿੰਦਾ ਕਾਰਤੂਸਾਂ ਸਮੇਤ ਕਾਬੂ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਡੀਐਸਪੀ ਮੁਕੇਰੀਆਂ ਵਿਪਨ ਕੁਮਾਰ ਹੋਰਾਂ ਦੱਸਿਆ ਕਿ ਇੱਕ ਵਿਅਕਤੀ ਵਾਸੀ ਹਿਮਾਚਲ ਪ੍ਰਦੇਸ਼ ਦਾ, ਜੋ ਮੁਕੇਰੀਆਂ ਰਹਿੰਦਾ ਹੈ, ਕੋਲ ਨਜਾਇਜ਼ ਵੈਪਨ ਹੋਣ ਦੀ ਸੂਚਨਾ ਮਿਲਣ ਤੇ ਐਸਐਚਓ ਪ੍ਰਮੋਦ ਕੁਮਾਰ ਦੀ ਅਗਵਾਈ ਵਿੱਚ ਉਹਨਾਂ ਦੀ ਟੀਮ ਵੱਲੋਂ ਉਕਤ ਵਿਅਕਤੀ ਨੂੰ ਰਾਉਂਡ ਅਪ ਕੀਤਾ ਗਿਆ ਅਤੇ ਪੁੱਛਗਿੱਛ ਕੀਤੇ ਜਾਣ ਤੇ ਉਸ ਕੋਲੋਂ ਇੱਕ ਕੰਟਰੀ ਮੇਡ ਦੇਸੀ ਕੱਟਾ ਅਤੇ 14 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ। ਪੁਲਿਸ ਵੱਲੋਂ ਆਰੋਪੀ ਖਿਲਾਫ ਬਣਦਾ ਮਾਮਲਾ ਦਰਜ ਕਰਕੇ ਮਾਨਯੋਗ ਅਦਾਲਤ ਪਾਸੋਂ ਰਿਮਾਂਡ ਪ੍ਰਾਪਤ ਕੀਤਾ ਗਿਆ ਹੈ ਅਤੇ ਹੋਰ ਖੁਲਾਸਿਆਂ ਲਈ ਆਰੋਪੀ ਕੋਲੋਂ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਸਾਹਿਬ ਹੁਸ਼ਿਆਰਪੁਰ ਵੱਲੋਂ ਜਿਹੜੀ ਨਜਾਇਜ਼ ਅਸਲੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈ ਮੁਕੇਰੀਆਂ 'ਚ ਰਹਿੰਦਾ ਹੈ ਔਰ ਅਸਲ 'ਚ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ ਔਰ ਇਹਦੇ ਪਾਸ ਨਜਾਇਜ਼ ਵੈਪਨ ਹੈ। ਇਸ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੀ ਟੀਮ ਇੰਸਪੈਕਟਰ ਪ੍ਰਮੋਦ ਕੁਮਾਰ, ਐਸਐਚਓ ਮੁਕੇਰੀਆਂ ਅਤੇ ਉਹਨਾਂ ਦੇ ਨਾਲ ਹੋਰ ਫੋਰਸ, ਅਸੀਂ ਸਾਰੀ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਇਹ ਇੱਥੇ ਸ਼ਹਿਰ ਦੇ ਵਿੱਚ ਇੱਕ ਪ੍ਰਾਈਵੇਟ ਹਸਪੀਟਲ ਦੇ ਓਨਰ ਹੈਗੇ ਆ, ਉਹਨਾਂ ਦੇ ਘਰ ਐਜ਼ ਸਰਵੈਂਟ ਕੰਮ ਕਰਦਾ ਹੈ। ਅਸੀਂ ਇਹਨੂੰ ਰਾਉਂਡ ਅਪ ਕਰਕੇ ਇਸ ਤੋਂ ਪੁੱਛਗਿੱਛ ਕੀਤੀ ਔਰ ਪੁੱਛਗਿੱਛ ਦੇ ਦੌਰਾਨ ਇਸ ਨੇ ਜਿਹੜਾ ਇੱਕ ਕੰਟਰੀ ਮੇਡ ਪਿਸਟਲ ਤੇ 14 ਲਾਈਵ ਕਾਰਟ੍ਰਿਜ ਉਹਦੇ ਜਿਹੜੇ ਸਾਨੂੰ ਬਰਾਮਦ ਕਰਾਏ। ਇਸ ਦੇ ਖਿਲਾਫ ਮੁਕੱਦਮਾ ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ ਥਾਣਾ ਮੁਕੇਰੀਆਂ 'ਚ ਦਰਜ ਰਜਿਸਟਰ ਕਰਕੇ ਇਸ ਦੀ ਜਿਹੜੀ ਪੁੱਛਗਿੱਛ ਜਾਰੀ ਹੈ ਔਰ ਜੋ ਵੀ ਇਸ ਵੱਲੋਂ ਇਸ ਅਸਲੇ ਦੇ ਨਾਲ ਵਾਰਦਾਤਾਂ ਕੀਤੀਆਂ ਨੇ ਜਾਂ ਇਸ ਸੰਬੰਧੀ ਹੋਰ ਇਹਨੇ ਕੋਈ ਵੀ ਗਲਤ ਜਿਹੜੀ ਅੰਜਾਮ ਦਿੱਤਾ ਕੰਮ ਨੂੰ, ਅਸੀਂ ਉਹ ਜਿਹੜਾ ਪੂਰਾ ਤਫਤੀਸ਼ ਦਾ ਵਿੱਚ ਲਿਆ ਕੇ ਅਤੇ ਕਾਰਵਾਈ ਕਰ ਰਹੇ ਹਾਂ। ਇਸ ਤੋਂ ਬਹੁਤ ਹੀ ਡੂੰਘਾਈ ਨਾਲ ਸਾਇੰਟੀਫਿਕ ਤਰੀਕੇ ਨਾਲ ਪੁੱਛਗਿੱਛ ਕੀਤੀ ਗਈ ਹੈ ਔਰ ਇਸਨੇ ਇਹ ਦੱਸਿਆ ਕਿ ਇਸਨੇ ਇਹ ਜਿਹੜਾ ਅਸਲਾ ਸੀ, ਇਹ ਜਲੰਧਰ ਦੇ ਲਾਗੇ ਕਿਸੇ ਜਿਹੜਾ ਪ੍ਰਵਾਸੀ ਹੈਗਾ ਸੀ ਮਜ਼ਦੂਰ ਯੂਪੀ ਤੋਂ, ਇਹਨੂੰ ਉਹਦੇ ਨਾਂ ਔਰ ਐਡਰੈਸ ਦਾ ਨਹੀਂ ਪਤਾ। ਅਸੀਂ ਉਹਦੀ ਡੂੰਘਾਈ ਨਾਲ ਪੜਤਾਲ ਹੋਰ ਕਰ ਰਹੇ ਹਾਂ ਤਾਂ ਕਿ ਅਸੀਂ ਇਹਦੇ ਬੈਕਵਰਡ ਲਿੰਕੇਜ ਤੇ ਪਹੁੰਚ ਸਕੀਏ। ਉਸ ਤੋਂ ਇਹਨੇ ਕਰੀਬ 4 ਸਾਲ ਪਹਿਲਾਂ 5000 ਰੁਪਏ 'ਚ ਖਰੀਦਿਆ ਸੀ ਤੇ ਅਜੇ ਇਹ ਬਹੁਤ ਹੀ ਅਰਲੀ ਸਟੇਜ ਹੈਗੀ ਹੈ। ਅਸੀਂ ਸਾਰੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾ ਕੇ ਇਹਦਾ ਰਿਮਾਂਡ ਲਿਆ, ਰਿਮਾਂਡ ਹਾਸਲ ਕੀਤਾ ਔਰ ਇਹਦੀ ਹੋਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ।